एक मिनट सर, एक मिनट, एक मिनट।
ਹਾਂਜੀ ਸਰ।
बेटा, आओ आगे।
ਹਾਂਜੀ, ਸਾਡਾ ਹੀ ਨਾਲ ਹੋਇਓ। ਇੱਧਰ ਜੀ, ਇੱਧਰ। ਹਾਂਜੀ ਭਾਜੀ, ਇੱਧਰ ਦੇਖਿਓ ਦੀ, ਆਓ ਨਾਲ ਆਓ। ਹਾਂਜੀ, ਹਾਂਜੀ, ਸਾਹਮਣੇ ਜੀ। ਹਾਂਜੀ, ਸਾਹਮਣੇ।
ਸ਼ਰਮਾ ਜੀ, ਆਓ ਪਲੀਜ਼।
ਹਾਂ, ਲਓ ਸਰ, ਬਿਲਕੁਲ ਲੈ ਸਕਦੇ ਜੀ।
ਜੇ ਕੁਝ ਹੋਵੇ ਤਾਂ ਠੀਕ ਹੈ, ਲੈ ਲਾਂਗੇ ਜ਼ਰੂਰ, ਹੈ ਨਾ? ਹਾਂ, ਠੀਕ ਹੈ, ਓਕੇ।
ਇਹਨਾਂ ਦੇ ਵੀ ਸ਼ੁਕਰੀਆ, ਜਿਨ੍ਹਾਂ ਨੇ ਲਿਬਰਟੀ ਸ਼ੋਰੂਮ ਕੀਤਾ, ਉਹਨਾਂ ਦਾ ਵੀ ਧੰਨਵਾਦ ਆਪਣੇ ਵਾਸਤੇ।
ਅੱਜ ਸਾਡੇ ਵਿੱਚ ਸ਼੍ਰੀ ਤੀਕਸ਼ਣ ਸੂਦ ਜੀ, ਸਾਬਕਾ ਕੈਬਨਿਟ ਮੰਤਰੀ ਪੰਜਾਬ ਪਹੁੰਚੇ ਨੇ। ਸੂਦ ਸਾਹਿਬ, ਅੱਜ ਤੁਸੀਂ ਲਿਬਰਟੀ ਸ਼ੋਰੂਮ ਦਾ ਉਦਘਾਟਨ ਕੀਤਾ, ਕੀ ਕਹਿਣਾ ਚਾਹੋਗੇ?
ਲਿਬਰਟੀ ਸ਼ੂਜ਼ ਦੇ ਵਿੱਚ ਇੱਕ ਬੜਾ ਵਰਲਡ ਵਾਈਡਲੀ ਰਿਨਾਊਂਡ ਬ੍ਰਾਂਡ ਹੈਗਾ ਔਰ ਕੁਆਲਿਟੀ ਵੀ, ਵੈਰਾਈਟੀ ਵੀ ਬਹੁਤ ਜ਼ਿਆਦਾ ਇਹਦੇ ਵਿੱਚ ਮਿਲਦੀ ਆ। ਕਾਫੀ ਦੇਰ ਤੋਂ ਲੋਕਾਂ ਨੇ ਅਜਮਾਇਆ ਹੋਇਆ ਬ੍ਰਾਂਡ ਆ। ਹੁਸ਼ਿਆਰਪੁਰ ਦੇ ਨੌਜਵਾਨ ਸਾਡੇ ਅਨਿਲ ਹਾਂਡਾ ਜੀ ਤੇ ਜਤਿੰਦਰ ਰਾਜਾ ਜੀ, ਇਹਨਾਂ ਨੇ ਇੱਥੇ ਕਪੂਰਥਲਾ ਦੇ ਵਿੱਚ ਇਹਦਾ ਬ੍ਰਾਂਡ ਦਾ ਫਰੈਂਚਾਈਜ਼ ਲਿਆ ਔਰ ਇਹ ਤੋਂ ਪਹਿਲਾਂ ਵੀ ਇਹਨਾਂ ਨੂੰ ਬਹੁਤ ਤਜਰਬਾ ਸ਼ੂਜ਼ ਸੈਲਿੰਗ ਦੇ ਵਿੱਚ। ਨਕੋਦਰ ਦੇ ਵਿੱਚ ਵੀ ਇਹਨਾਂ ਦਾ ਇੱਕ ਸ਼ੋਰੂਮ ਹੈਗਾ ਆ ਲਿਬਰਟੀ ਦਾ ਔਰ ਅੱਛਾ ਇਹਨਾਂ ਨੂੰ ਵਪਾਰ ਦਾ ਅਨੁਭਵ ਆ ਤੇ ਕਪੂਰਥਲੇ ਦੇ ਵਿੱਚ ਵੀ ਇਹ ਜਿਹੜਾ ਸ਼ੋਰੂਮ ਖੁੱਲ੍ਹਿਆ ਹੈ, ਇਹਦੇ ਨਾਲ ਕਪੂਰਥਲਾ ਵਾਸੀਆਂ ਨੂੰ ਵੀ ਬਹੁਤ ਫਾਇਦਾ ਹੋਣੇ ਵਾਲਾ ਹੈ, ਕਿਉਂਕਿ ਜਿੰਨੀ ਕੁ ਵੈਰਾਈਟੀ ਇਹਦੇ ਵਿੱਚ ਸ਼ੋਰੂਮ ਦੇ ਵਿੱਚ ਹੈਗੀ ਆ, ਮੈਂ ਸਮਝਦਾ ਉਹ ਆਮ ਬਾਕੀ ਸ਼ੋਰੂਮਸ ਜਾਂ ਬਾਕੀ ਦੁਕਾਨਾਂ ਤੇ ਨਹੀਂ ਮਿਲੇਗੀ ਦੇਖਣੇ ਨੂੰ। ਸੋ ਮੈਂ ਇਸ ਸ਼ੁਭ ਮੌਕੇ ਤੇ ਅੱਜ ਇਸ ਦੁਕਾਨ ਦਾ ਉਦਘਾਟਨ ਆ ਸ਼ੋਰੂਮ ਦਾ, ਧੰਨਵਾਦ ਵੀ ਕਰਾਂਗਾ ਜਿਨ੍ਹਾਂ ਨੇ ਪੈਟਰੋਨਾਈਜ਼ ਕੀਤਾ, ਚਾਹੇ ਉਹ ਯੂਕੋ ਬੈਂਕ ਆ, ਚਾਹੇ ਉਹ ਲਿਬਰਟੀ ਸ਼ੂਜ਼ ਵਾਲੇ ਡਿਸਟ੍ਰੀਬਿਊਟਰਸ ਹੈਗੇ ਆ। ਔਰ ਨਾਲ ਦੀ ਨਾਲ ਕਪੂਰਥਲਾ ਵਾਸੀਆਂ ਨੂੰ ਬੇਨਤੀ ਵੀ ਕਰਾਂਗਾ ਵੀ ਜ਼ਰੂਰ ਇੱਥੇ ਘੁੰਮ ਕੇ ਜਾਣ ਇਹ ਸ਼ੋਰੂਮ ਤੇ ਔਰ ਨਵੀਂ ਤੋਂ ਨਵੀਂ ਵੈਰਾਈਟੀ ਦੇਖਣ ਔਰ ਇਹਨਾਂ ਨੂੰ ਵਧਾਈ ਦਿੰਦਾ ਮੈਂ।
ਮੈਂ ਮਨਜੀਤ ਸਿੰਘ ਮਾਨ, ਸੂਬਾ ਪ੍ਰਧਾਨ, journalist press club registered Punjab.
ਮਾਨ ਸਾਹਿਬ, ਅੱਜ ਕਪੂਰਥਲਾ ਚ ਲਿਬਰਟੀ ਦਾ ਐਕਸਕਲੂਸਿਵ ਸ਼ੋਰੂਮ ਦਾ ਉਦਘਾਟਨ ਹੋਇਆ, ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਅੱਜ ਲਿਬਰਟੀ ਦੀ ਸਮੁੱਚੀ ਟੀਮ ਨੂੰ ਔਰ ਇੱਥੋਂ ਦੇ ਓਨਰ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਜਤਿੰਦਰ ਰਾਜਾ ਜੀ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਔਰ ਵਿਸ਼ੇਸ਼ ਤੌਰ ਤੇ ਸਾਡੇ ਸਤਿਕਾਰਯੋਗ ਜੀਐਮ ਸਾਹਿਬ ਲਿਬਰਟੀ ਦੇ, ਉਹ ਪਹੁੰਚੇ ਨੇ ਔਰ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਹਾਂ ਔਰ ਜਿਹੜੇ ਲੋਕ ਨੇ, ਗਾਹਕ ਨੇ, ਉਹਨਾਂ ਨੂੰ ਇਹੀ ਬੇਨਤੀ ਅਪੀਲ ਕਰਦਾ ਕਿ ਉਹ ਵੱਧ ਤੋਂ ਵੱਧ ਇਸ ਸ਼ੋਰੂਮ ਤੇ ਵਿਜ਼ਿਟ ਕਰਨ ਔਰ ਜਿਹੜੀ 70 ਸਾਲ ਤੋਂ ਜਿਹੜੀ ਲਿਬਰਟੀ ਜਿਹੜੀ ਚੱਲਦੀ ਆ ਰਹੀ ਆ, ਕੰਫਰਟੇਬਲ ਸ਼ੂ ਨੇ ਔਰ ਵਧੀਆ ਕੁਆਲਿਟੀ ਆ, ਕੰਫਰਟੇਬਲ ਨੇ। ਸੋ ਮੈਂ ਇਹੀ ਗਾਹਕਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਵੱਧ ਤੋਂ ਵੱਧ ਜਿਹੜਾ ਸ਼ੋਰੂਮ ਤੇ ਵਿਜ਼ਿਟ ਕਰਨ। ਔਰ ਫਿਰ ਮੈਂ ਦੁਬਾਰਾ ਸਾਡੇ ਸਤਿਕਾਰਯੋਗ ਜਤਿੰਦਰ ਰਾਜਾ ਜੀ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਤੇ ਜੀਐਮ ਸਾਹਿਬ ਦਾ ਇੱਥੇ ਆਉਣ ਤੇ ਧੰਨਵਾਦ ਔਰ welcome ਕਰਦਾ ਹਾਂ। ਬਹੁਤ ਬਹੁਤ ਧੰਨਵਾਦ।
Thank you. ਕੀ ਖਾਸ ਹੋਏਗਾ ਸਰ ਇਸ ਸ਼ੋਰੂਮ ਦੇ ਵਿੱਚ?
ये शोरूम अपने, मुझे तो ऐसा लगता है ना, ये शोरूम अपने आप में ही खास है। आप देख सकते हो, लिबर्टी की एक्सक्लूसिव रेंज यहाँ पे लगी हुई है, जिसमें शूज़ है और शूज़ ही नहीं, इसके अलावा एक्सेसरीज भी है। और मैं इसके लिए अपने जतिंदर भाई साहब को बहुत बहुत बधाई देता हूँ। इससे पहले उन्होंने नकोदर में शोरूम खोला था, जो बहुत ही अच्छी तरीके से चल रहा है। उम्मीद करता हूँ कि ये शोरूम भी उनका बहुत अच्छा चलेगा और आगे आने वाले टाइम में वो जो भी शोरूम खोलेंगे, वो बहुत अच्छे चलेंगे। Thank you.
Sir ਜੀ, ਸਰ, ਕੀ ਨਾਂ ਤੁਹਾਡਾ?
ਨਰਿੰਦਰ ਮਾਨ ਹੈ ਸਰ ਮੇਰਾ ਨਾਮ।
ਅੱਜ ਸਰ ਤੁਸੀਂ ਲਿਬਰਟੀ ਦੇ ਸ਼ੋਰੂਮ 'ਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਲਿਬਰਟੀ ਦੇ ਸ਼ੋਰੂਮ ਚ ਆਏ ਸਰ, ਸਾਨੂੰ ਬਹੁਤ ਹੀ ਅੱਛੀ ਕੁਆਲਿਟੀ ਮਿਲੀ ਜੀ ਇਹਦੇ ਵਿੱਚ। ਬਹੁਤ ਸਮੇਂ ਤੋਂ ਸਾਨੂੰ ਉਡੀਕ ਸੀ, ਜੋ ਕਿ ਸਾਨੂੰ ਕਦੀ ਚੰਡੀਗੜ੍ਹ, ਕਦੀ ਅੰਮ੍ਰਿਤਸਰ ਜਾਣਾ ਪੈਂਦਾ ਸੀ। ਬਹੁਤ ਪੁਰਾਣੇ ਇਹਨਾਂ ਦੇ ਅਸੀਂ ਕਸਟਮਰ ਹੈਗੇ ਆ ਤੇ ਸਾਨੂੰ ਇਸ ਚੀਜ਼ ਦਾ ਬਹੁਤ ਬੈਨੀਫਿਟ ਮਿਲਿਆ ਜੀ ਔਰ ਕੁਆਲਿਟੀ ਵਾਈਜ਼ ਵੀ ਬਹੁਤ ਅੱਛੇ ਤੇ ਬਹੁਤ ਧੰਨਵਾਦ ਕਰਦਾ ਜੀ ਲਿਬਰਟੀ ਕੰਪਨੀ ਦਾ, ਜੋ ਇਹਨਾਂ ਨੇ ਸ਼ੋਰੂਮ ਇੱਥੇ ਲੈ ਕੇ ਆਂਦਾ ਤੇ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ।
ਯਾਨੀ ਕਿ ਕਪੂਰਥਲੇ ਨੂੰ ਲੋੜ ਸੀਗੀ।
ਜੀ ਜੀ, ਬਿਲਕੁਲ ਬਿਲਕੁਲ ਸਰ।
Thank you sir.
ਬਹੁਤ ਧੰਨਵਾਦ।
ਬਹੁਤ ਵਧੀਆ ਸ਼ੋਰੂਮ ਹੈ, ਬਹੁਤ ਵਧੀਆ ਕੁਆਲਿਟੀ ਹੈ ਇੱਥੋਂ ਦੀ।
ਠੀਕ ਹੈ ਜੀ।
ਤਾਂ ਸਾਨੂੰ ਕਾਫੀ ਦੂਰ ਵਿਜ਼ਿਟ ਕਰਨਾ ਪੈਂਦਾ ਹੈ, ਜਲੰਧਰ, ਅੰਮ੍ਰਿਤਸਰ ਵਗੈਰਾ। ਹੁਣ ਇੱਥੇ ਸ਼ੋਰੂਮ ਆ ਗਿਆ, ਸਾਡਾ ਕੰਮ ਸੌਖਾ ਹੋ ਗਿਆ ਹੈ।
ਤੇ ਪਹਿਲਾਂ ਤੁਸੀਂ ਕਿੱਥੋਂ ਲੈਂਦੇ ਸੀ ਜਦੋਂ ਕਪੂਰਥਲਾ ਸ਼ੋਰੂਮ ਨਹੀਂ ਸੀਗਾ?
ਪਹਿਲਾਂ ਅਸੀਂ ਕਦੀ ਜਲੰਧਰ, ਕਦੀ ਅੰਮ੍ਰਿਤਸਰ, ਇੱਦਾਂ ਲੈਂਦੇ ਸੀਗੇ।
ਤੇ ਹੁਣ ਤਾਂ ਵਧੀਆ ਗੱਲ ਹੋ ਗਈ ਜਿਹੜਾ ਤੁਹਾਡੇ ਸ਼ਹਿਰ ਚ ਆ ਗਿਆ ਸ਼ੋਰੂਮ।
ਬਹੁਤ ਵਧੀਆ ਹੋਇਆ ਜੀ, ਸਾਡੇ ਸ਼ਹਿਰ 'ਚ ਆ ਗਿਆ ਸ਼ੋਰੂਮ।
ਠੀਕ ਹੈ।
ਆਪਣੇ ਫਰੈਂਡਾਂ ਨੂੰ ਲੈ ਕੇ ਆਓਗੇ? ਹਾਂਜੀ, ਸਾਰੇ ਇੱਥੇ ਆਣਗੇ ਜੀ।
ਚਲੋ, ਬਹੁਤ thank you sir.
Thank you.
Sir, ਤੁਹਾਡਾ ਸ਼ੁਭ ਨਾਮ?
ਸਰ, ਜਤਿੰਦਰ ਰਾਜਾ ਜੀ।
ਠੀਕ ਹੈ ਜੀ। ਰਾਜਾ ਜੀ, ਅੱਜ ਕਪੂਰਥਲਾ ਵਿਖੇ ਤੁਸੀਂ ਲਿਬਰਟੀ ਦਾ ਐਕਸਕਲੂਸਿਵ ਸ਼ੋਰੂਮ ਖੋਲ੍ਹਿਆ ਵਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਸਰ, ਪਹਿਲਾਂ ਤਾਂ ਕਪੂਰਥਲਾ ਸ਼ਹਿਰ ਦੇ ਸਾਰੇ ਨਿਵਾਸੀਆਂ ਨੂੰ ਬਹੁਤ ਬਹੁਤ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਜੀ, ਜਿਨ੍ਹਾਂ ਨੇ ਇਸ ਸਟੋਰ ਨੂੰ ਖੋਲ੍ਹਣ ਦੇ ਵਿੱਚ ਹਮੇਸ਼ਾ ਆਪਣਾ ਸਾਨੂੰ ਬਹੁਤ ਕੀਮਤੀ ਸਮੇਂ ਦਿੱਤਾ। ਤੇ ਜਿਹੜਾ ਕਪੂਰਥਲਾ ਸ਼ਹਿਰ ਆ ਸਰ, ਇਹ ਇੱਕ ਮੈਂ ਦੇਖਿਆ ਹੈਗਾ ਕਿ ਰੇਲਵੇ ਕੋਚ ਫੈਕਟਰੀ ਦਾ ਇੱਕ ਬਹੁਤ ਵੱਡਾ ਅਦਾਰਾ ਇੱਥੇ, ਜਿਹੜੇ ਜੇ ਕਹਿ ਲਓ ਇੱਥੇ ਦੀ ਲੋਕਲ ਇਕਨੋਮੀ ਰੇਲਵੇ ਕੋਚ ਫੈਕਟਰੀ ਤੇ ਟਿਕੀ ਹੋਈ ਹੈਗੀ ਆ। ਔਰ 70% ਜੋ ਲੋਕ ਇੱਥੋਂ ਸਟੋਰ ਨੂੰ ਰਿਜ਼ਰਵ ਕਰਦੇ ਆ, ਉਹਦਾ ਸਭ ਤੋਂ ਜ਼ਿਆਦਾ ਬੈਨੀਫਿਟ ਆਪਾਂ ਰੇਲਵੇ ਕੋਚ ਫੈਕਟਰੀ ਤੋਂ ਲੈਂਦੇ ਹੈਗੇ ਆ, ਜਿਹਦੀ ਅੱਜ ਤੋਂ 3-4 ਸਾਲ ਪਹਿਲਾਂ ਸਾਡੀ ਕੰਪਨੀ ਨਾਲ ਕੋਲੈਬੋਰੇਸ਼ਨ ਵੀ ਰਹੀ ਹੈਗੀ ਆ ਸ਼ੂਜ਼ ਨੂੰ ਲੈ ਕੇ। ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਔਰ ਇੱਥੋਂ ਗਾਹਕਾਂ ਨੂੰ ਆਲੇ ਦੁਆਲੇ ਦੇ ਘੱਟੋ ਘੱਟ ਸਾਨੂੰ ਸੁਣਨ ਚ ਆਇਆ ਕਿ 100 ਤੋਂ ਜ਼ਿਆਦਾ ਵਿਲੇਜ ਲੱਗਦੇ ਆ ਔਰ ਉਹਨਾਂ ਨੂੰ ਸਫ਼ਰ ਕਰਕੇ ਜਲੰਧਰ ਜਾਂ ਚੰਡੀਗੜ੍ਹ ਜਾ ਕੇ ਬਾਏ ਕਰਨਾ ਪੈਂਦਾ ਸੀਗਾ। ਤੇ ਇਹ ਕੰਪਨੀ ਦਾ ਇੱਕ ਬਹੁਤ ਅੱਛਾ ਉਪਰਾਲਾ ਆ, ਜਿਹਨੇ ਕਸਟਮਰ ਦੀ, ਜਿਹੜੇ 70 ਸਾਲ ਤੋਂ ਕੰਪਨੀ ਨਾਲ ਜੁੜੇ ਹੋਏ ਕਸਟਮਰ ਹੈਗੇ ਆ, ਉਹਨਾਂ ਨੂੰ ਉਹਨਾਂ ਦੇ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡਾ ਲਿਬਰਟੀ ਦਾ ਇੱਕ ਐਕਸਕਲੂਸਿਵ ਸ਼ੋਰੂਮ ਇਹਨਾਂ ਨੇ ਓਪਨ ਕਰਕੇ ਦਿੱਤਾ ਹੈਗਾ। ਤੇ ਉਹ ਇਸ ਸਟੋਰ ਤੇ ਵਿਜ਼ਿਟ ਕਰਨ ਔਰ ਵੱਧ ਤੋਂ ਵੱਧ ਜ਼ਿਆਦਾ ਲਾਭ ਲੈ ਸਕਦੇ ਆ।
ਸਰ, ਲੋਕਾਂ ਨੂੰ ਕੀ ਖਾਸ ਮਿਲੇਗਾ ਬਾਕੀ ਸ਼ੋਰੂਮਾਂ ਤੋਂ ਇਲਾਵਾ ਇੱਥੇ ਇਸ ਸ਼ੋਰੂਮ 'ਚ?
ਸਰ, ਇਹਦੇ ਵਿੱਚ ਬਾਕੀ ਸ਼ੋਰੂਮਾਂ ਤੇ ਫੁੱਟਵੇਅਰ ਦੇ ਵਿੱਚ ਨਾ ਸਿਰਫ ਵੈਰਾਈਟੀ ਲੈ ਕੇ ਚੱਲੀਏ ਤਾਂ ਪਾਰਟ ਆਫ 3 ਟਾਈਮ ਵੈਰਾਈਟੀਜ਼ ਹੈਗੀਆਂ, ਪਰ ਇੱਥੇ 100 ਟਾਈਮ ਵੈਰਾਈਟੀ ਹੈ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਯੂਥ ਹੋ ਗਿਆ, ਯੰਗ ਹੋ ਗਿਆ, ਲੇਡੀਜ਼ ਹੋ ਗਿਆ, ਅਸੈਸਰੀ ਬਹੁਤ ਜ਼ਿਆਦਾ ਸਾਡੀ ਨਾਲ ਆਪਾਂ ਰਿਕਮੈਂਡ ਕੀਤੀ ਹੈਗੀ ਆ।
ਐਸੈਸਰੀ ਵੀ ਹੈ ਨਾਲ।
ਔਰ ਫੁੱਲ ਫਲੈਜ ਸਟੋਰ ਦੇ ਅੰਦਰ ਇੱਕੋ ਵਿਜ਼ਿਟ ਦੇ ਵਿੱਚ ਸਭ ਕੁਝ ਤੁਹਾਨੂੰ ਮਿਲੇਗਾ ਜੀ, ਤੁਹਾਨੂੰ ਹੋਰ ਕਿਤੇ ਜਾਣਾ ਨਹੀਂ ਪਏਗਾ।
ਸਰ, ਜਿਸ ਤਰ੍ਹਾਂ ਫੈਸਟੀਵਲ ਆਫਰ ਆਉਂਦੇ ਆ, ਹੋਰ ਵੀ ਆਫਰ ਆਉਂਦੇ, ਕੀ ਇੱਥੇ ਚੱਲਦੀ ਰਹੀ ਆਫਰ?
ਬਿਲਕੁਲ ਸਰ, ਸਾਡੇ ਸਾਲ ਦੇ ਵਿੱਚ ਦੋ ਫੈਸਟੀਵਲ ਆਫਰ ਹੁੰਦੇ ਹੈਗੇ ਆ। ਇੱਕ ਸਾਡਾ ਜੁਲਾਈ ਤੋਂ ਅਗਸਤ ਸੈਸ਼ਨ ਚੱਲਦਾ ਹੈਗਾ। ਸੈਕਿੰਡ ਸਾਡਾ ਸੈਸ਼ਨ ਸਰ ਕਿਹੜਾ ਜੀ?
अब जुलाई अगस्त हो गया, उसके बाद हम ये देते हैं विंटर में।
ਵਿੰਟਰ में ਸਰ, ਇੱਕ ਵਿੰਟਰ ਔਰ ਇੱਕ ਸਮਰ ਸੈਸ਼ਨ ਦੋਨੇ ਹੁੰਦਾ ਜੀ। 50% ਆਫ ਚੱਲਦਾ ਜੀ ਇਹ 'ਚ।
ਇਸ ਤੋਂ ਇਲਾਵਾ ਅੱਜ ਤੁਸੀਂ ਓਪਨਿੰਗ ਕੀਤੀ ਆ, ਕੋਈ ਅੱਜ ਦੇ ਦਿਨ ਵਾਸਤੇ ਵੀ ਰੱਖੀ ਖਾਸ ਆਫਰ?
ਹਾਂਜੀ। ਬਿਲਕੁਲ ਸਰ, ਅੱਜ ਖੁਦ ਜੀਐਮ ਸਾਹਿਬ ਨੇ ਆ ਕੇ ਇਨੋਗ੍ਰੇਸ਼ਨ ਕੀਤੀ ਸਟੋਰ ਦੀ।
ਹਾਂਜੀ।
ਔਰ ਇਹਨਾਂ ਦਾ ਸਭ ਤੋਂ ਪਹਿਲਾਂ welcome ਆ। ਔਰ ਸ਼ਹਿਰ ਦੇ ਸਾਰੇ ਜਿੰਨੇ ਵੀ ਸਾਡੇ ਕਸਟਮਰ ਹੈਗੇ ਆ, ਉਹਨਾਂ ਨੂੰ 10% ਦਾ ਡਿਸਕਾਊਂਟ ਦਿੱਤਾ ਹੈਗਾ। ਔਰ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਕਸਟਮਰ ਆਉਣ। ਇਸ ਬੈਨੀਫਿਟ ਜਿਹੜਾ ਇੱਕ ਵੀਕ ਚੱਲੇਗਾ, ਇੱਕ ਹਫ਼ਤੇ ਤੱਕ, ਔਰ ਇਸ ਡਿਸਕਾਊਂਟ ਆਫਰ ਦਾ ਸਭ ਤੋਂ ਜ਼ਿਆਦਾ ਬੈਨੀਫਿਟ ਉਹ ਲੈ ਸਕਦੇ ਆ।
ਠੀਕ ਹੈ। ਸਰ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਪਬਲਿਕ ਨੂੰ?
ਮੈਂ ਸਰ ਇਹੀ ਚਾਹੂੰਗਾ ਕਿ ਸਟੋਰ ਬਹੁਤ ਅੱਛਾ ਜਨਰੇਟ ਕੀਤਾ ਗਿਆ ਹੈਗਾ, ਮੋਰ ਦੈਨ ਬਹੁਤ ਅੱਛੀ ਵੈਰਾਈਟੀ ਆ ਔਰ ਲੌਂਗ ਟਾਈਮ ਚੱਲਣ ਵਾਲੀ ਹੈ ਜੀ। ਮਤਲਬ ਲੋਕਾਂ ਨੂੰ ਪੂਰੀ ਫੈਮਿਲੀ ਕੇ ਲਈ ਹੈਗੀ ਇੱਕ ਤਾਂ ਜੀ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਯੂਥ, ਲੇਡੀਜ਼, ਸਾਰਿਆਂ ਵਾਸਤੇ ਇੱਥੇ ਵੈਰਾਈਟੀ ਭਰਪੂਰ ਮਾਤਰਾ 'ਚ ਹੈਗੀ ਆ। ਉਹ ਵਿਜ਼ਿਟ ਕਰਨ ਔਰ ਜਿੰਨੀਆਂ ਸਾਡੀਆਂ ਸਕੀਮਸ ਹੈਗੀਆਂ ਉਹਦਾ ਫਾਇਦਾ ਲੈਣ।
Thank you.
ਠੀਕ ਹੈ।
ਹਾਂਜੀ ਸਰ, ਤੁਹਾਡਾ ਸ਼ੁਭ ਨਾਮ?
रामनाथ वर्मा।
ਠੀਕ ਹੈ ਜੀ।
Sales head, retail sales head, India.
ਠੀਕ ਹੈ ਜੀ। ਸਰ, ਅੱਜ ਕਪੂਰਥਲਾ ਵਿੱਚ ਲਿਬਰਟੀ ਦਾ ਐਕਸਕਲੂਸਿਵ ਸ਼ੋਰੂਮ ਦਾ ਉਦਘਾਟਨ ਹੋਇਆ ਵਾ, ਕੀ ਕਹਿਣਾ ਚਾਹੋਗੇ?
देखिए, लिबर्टी कंपनी जो है पिछले 70 साल से इंडिया में काम कर रही है और डोमेस्टिक में लास्ट 45 ईयर से। लिबर्टी जो कंपनी है, पूरी फैमिली रेंज बनाती है, छोटे बच्चे से लेके बड़ों तक, चाहे हमारे स्पोर्ट्स है, हीलर्स है, शादी विवाह के लिए, स्कूल के लिए, सभी टाइप के एक ही आपको छत के नीचे एक ही शोरूम में मिल जाती है।
सर, बाकी जो शूज कंपनी है, उसके अलावा इसमें क्या खास होगा शोरूम में?
हमारी खास है कि हमारी कंपनी की खुद की अपनी मैन्युफैक्चरिंग प्लांट है करनाल, हरियाणा में और हम लोग खुद ही एक जो स्टैंडर्ड है वो उससे काम करते हैं। खास तौर पे प्राइस का भी ध्यान रखते हैं, कंफर्ट का भी ध्यान रखते हैं और हम जो भी चीज़ बनाते हैं वो बाज़ार के जो प्राइस है उससे हमारी प्राइस कम होती है।
सर, पंजाब में कहाँ कहाँ जो शोरूम खुल रहे हैं?
देखिए, पंजाब में अभी हमारे 25 शोरूम चल रहे हैं, लेकिन अभी हमारी और योजना है कि 15 और स्टोर नए खोलेंगे।
सर, कपूरथला में आज जो शोरूम खोला है, इसमें आप कपूरथला वासियों को क्या ऑफर दे रहे हैं?
कपूरथला वासियों को आज इनॉग्रल जो है 10% डिस्काउंट एक्स्ट्रा दे रहे हैं आज और इसको एक हफ्ते चलाएंगे। कपूरथला वासियों को हम चाहेंगे कि सभी लोग यहाँ पे आएँ, हमारी रेंज को देखें और जो अभी हम डिस्काउंट दे रहे हैं 10%, उनका लाभ उठाएं।
ये तो सर कंपनी की तरफ से, आप इतने बड़े अफसर आए हो, आप क्या बेनिफिट दोगे?
कंपनी और हमारे में वही एक ही है।
ठीक है।
कंपनी के जो आदेश होती है वो हम इनको आप पब्लिक को देते हैं, तो उनका आदेश है इनको देना है तो इनको दे रहे हैं।
जितेंद्र राजा जी काफी मेहनत कर रहे हैं पूरे पंजाब में, इनके बारे में आप क्या कहोगे?
जी, बिल्कुल। इनको पहले बधाई देना चाहूँगा कि ये इनका दूसरा शोरूम है। जल्दी ही ये पंजाब के और शहरों में भी खोलने जा रहे हैं। पाँच छः शहर और भी है, जैसे नवां शहर है, जालंधर है, अमृतसर है, फगवाड़ा है और भी कई सिटी नाम आएंगे जहाँ जल्दी ही अपने एक ही जो हमारे जतिंदर सोनी जी हैं, ये खोलने वाले हैं।
ठीक है, thank you sir.
धन्यवाद।